ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਤੇ ਅੱਜ ਆਪਾਂ ਲੈ ਕੇ ਆਏਂਗੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏ ਹਾਂ ਵਿਦ ਦੁਪੱਟਾ ਸੂਟ, ਲਾਈਨਿੰਗ ਲੱਗੂਗੀ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ, ਟਿਸਟਾ ਬ੍ਰਾਂਡ ਦੇ ਰਹਿਣਗੇ। ਪ੍ਰਾਈਸ ਸਾਰਿਆਂ ਦਾ 3550 ਪ੍ਰਾਈਸ ਹੈਗਾ, ਵਿਦ ਸ਼ਿਪਿੰਗ ਹੈਗਾ। ਜੇ ਤੁਸੀਂ ਸਿਲਾਈ ਕਰਵਾਉਣਾ ਚਾਹੁੰਦੇ ਹੋ, ਸਿਲਾਈ ਕਰਵਾ ਸਕਦੇ ਹੋ। ਇੰਨਾ ਕੁ ਸੋਹਣਾ ਫੈਬਰਿਕ ਹੈ ਜਿੰਨਾ ਵੀ ਤੁਸੀਂ ਕਹਿ ਦੋ। ਤੇ ਬਾਕੀ ਤੁਸੀਂ ਵਰਕ ਵਗੈਰਾ ਦੇ ਆਰਡਰ ਦੇਣਾ ਚਾਹੁੰਦੇ ਹੋ, ਤੁਸੀਂ ਆਪਣੀ ਚੋਇਸ ਅਕੋਰਡਿੰਗ ਦੇ ਸਕਦੇ ਹੋਗੇ। ਲਓ ਜੀ, ਪਹਿਲਾ ਸੂਟ ਹੈਗਾ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ, ਫੁੱਲ ਪਿਓਰ ਦੇ ਸੂਟ ਨੇਗੇ ਤੇ ਨਾਲ ਰਹੂਗੀ ਕਰੇਪ ਦੀ ਬਾਟਮ ਰਹੂਗੀ ਤੇ ਇਸ ਤਰ੍ਹਾਂ ਇਹ ਵਾਲੀ ਸ਼ਰਟ ਹੈਗੀ। ਪ੍ਰਿੰਟ ਡਿਜ਼ਾਈਨ ਤੁਸੀਂ ਦੇਖ ਸਕਦੇ ਹੋਗੇ। ਸ਼ਰਟ ਹੈਗੀ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਸੋਹਣੀ ਸ਼ਰਟ ਬਣੀ ਹੋਈ ਹੈ। ਬਲੋਸਮ ਸਿਲਕ ਦੇ ਇਹ ਸੂਟ ਨੇਗੇ, ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈ, ਟਿਸਟਾ ਬ੍ਰਾਂਡ ਰਹੂਗਾ ਤੇ ਇਸ ਤਰ੍ਹਾਂ ਇਹ ਵਾਲੀ ਸ਼ਰਟ ਰਹੂਗੀ। ਦੁਪੱਟਾ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਸੋਹਣਾ ਪਿਓਰ ਚਨੌਨ ਦਾ ਦੁਪੱਟਾ ਲੱਗਿਆ ਹੋਇਆ ਇਹਦੇ ਨਾਲ। ਦੇਖੋ ਜੀ ਡਿਜ਼ਾਈਨ। ਲਓ ਜੀ, ਪ੍ਰਿੰਟ ਤੁਸੀਂ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ। ਦੁਪੱਟੇ ਦਾ ਵੀ ਤੁਸੀਂ ਦੇਖ ਸਕਦੇ ਹੋਗੇ, ਖੁੱਲੇ ਡੁੱਲੇ ਦੁਪੱਟੇ ਨੇ, ਸਿਰ ਤੇ ਟਿਕਣ ਵਾਲੇ ਦੁਪੱਟੇ ਨੇਗੇ, ਜਿੱਦਾਂ ਕਿ ਭੈਣਾਂ ਕਾਫੀ ਕਹਿੰਦੀਆਂ ਹੁੰਦੀਆਂ ਨੇ ਵੀ ਸਿਰ ਤੇ ਖੜਦੇ ਨੇਗੇ ਦੁਪੱਟੇ, ਹਨਾ। ਤੁਸੀਂ ਕੁਆਲਿਟੀ ਚੈੱਕ ਕਰਿਓ ਸੂਟ ਦੀ, ਇੰਨਾ ਕੁ ਸੋਹਣਾ ਫੈਬਰਿਕ ਹੈ, ਰੂੰ ਵਰਗਾ ਹੈਗਾ, ਬਹੁਤ ਲਾਈਟ weight। ਤੇ ਬਾਕੀ ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾ ਦਿੰਨੀ ਆ। ਇੱਕ ਸੂਟ ਮੈਂ ਤੁਹਾਨੂੰ ਖੋਲ ਕੇ ਦਿਖਾਤਾ, ਬਾਕੀ ਮੈਂ ਤੁਹਾਨੂੰ ਕਲਰ ਦਿਖਾਉਂਗੀ। ਸਟੈਂਪ ਤੁਸੀਂ ਚੈੱਕ ਕਰ ਸਕਦੇ ਹੋਗੇ ਟਿਸਟਾ ਬ੍ਰਾਂਡ ਦੇ, ਠੀਕ ਹੈ ਜੀ। ਤੇ ਇਹਦੇ ਮੈਂ ਤੁਹਾਨੂੰ ਬਾਕੀ ਕਲਰ ਸ਼ੋ ਕਰਦੀ ਹਾਂ ਵੀ ਕਿਹੜੇ ਕਿਹੜੇ ਨੇ ਆਪਣੇ ਕੋਲੇ। ਦੂਜਾ ਹੈਗਾ ਜੀ ਬਲੂ ਦੇ ਵਿੱਚ ਹੈਗਾ, ਥੋੜਾ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਆ। ਪ੍ਰਿੰਟ ਸੇਮ ਰਹੂਗਾ, ਇਹਦੇ ਵਿੱਚ ਨਾਲ ਕੰਟਰਾਸਟ ਬਲੂ ਹੈਗਾ ਤੇ ਸੇਮ ਹੀ ਬਾਟਮ ਤੇ ਦੁਪੱਟਾ। ਇੱਕ ਇੱਕ ਸੂਟ ਹੈਗਾ ਇਹ ਵਾਲਾ। ਕਲਰ ਇਹਦੇ ਵਿੱਚ ਹੈਗੇ ਨੇਗੇ ਦੋ ਤੇ ਤੀਜਾ ਰੰਗ ਇਹਦੇ ਵਿੱਚ ਇਹ ਵਾਲਾ ਹੈਗਾ ਪਿੰਕ ਨਾਲ। ਲਓ ਜੀ, ਦੇਖੋ, ਕੋਈ ਵੀ ਸੂਟ ਲੈਣਾ ਤਾਂ ਤੁਸੀਂ ਲੈ ਸਕਦੇ ਹੋ। ਦੇਖੋ ਦੁਪੱਟਾ ਦੇਖੋ, ਬਹੁਤ ਹੀ ਜ਼ਿਆਦਾ ਸੋਹਣੇ ਸ਼ਾਨਦਾਰ ਸੂਟ ਨੇਗੇ ਤੇ ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਸਾਰੇ ਸੂਟ ਸੇਮ ਪ੍ਰਾਈਸ ਦੇ ਰਹਿਣਗੇ ਤੇ ਇਹਦਾ ਡਿਫਰੈਂਟ ਡਿਜ਼ਾਈਨ ਹੈਗਾ, ਉਹ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਹਾਂ। ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਇਸ ਤਰ੍ਹਾਂ ਬਾਟਮ ਇਹ ਵਾਲੀ ਰਹੂਗੀ ਸ਼ਰਟ ਰਹੂਗੀ ਤੇ ਇਸ ਤਰ੍ਹਾਂ ਇਹ ਵਾਲੀ ਬਾਟਮ ਰਹੂਗੀ। ਤੇ ਦੁਪੱਟਾ ਮੈਂ ਤੁਹਾਨੂੰ ਓਪਨ ਕਰਕੇ ਦਿਖਾ ਦਿੰਨੀ ਆ। ਲਓ ਜੀ, ਦੁਪੱਟੇ ਦਾ ਡਿਜ਼ਾਈਨ ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰਾ ਦੁਪੱਟਾ ਬਣਿਆ ਹੋਇਆ ਹੈਗਾ, ਚਨੌਨ ਦਾ ਦੁਪੱਟਾ ਹੈਗਾ ਨਾਲ। ਲਓ ਜੀ, ਦੇਖੋ, ਬਾਕੀ ਦੁਪੱਟੇ ਤੇ ਕੋਈ ਵੀ ਫਿਨਿਸ਼ਿੰਗ ਵਗੈਰਾ ਨਹੀਂ ਹੈਗੀ। ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋਗੇ, ਕਰਵਾ ਸਕਦੇ ਹੋਗੇ, ਜੇ ਤੁਸੀਂ ਇਦਾਂ ਹੀ ਲੈਣਾ ਚਾਹੁੰਦੇ ਹੋ, ਇਦਾਂ ਹੀ ਲੈ ਸਕਦੇ ਹੋ। ਠੀਕ ਹੈ ਜੀ, ਜਲਦੀ ਜਲਦੀ ਆਰਡਰ ਕਰ ਦਿਓ। ਇੱਕ ਸੂਟ ਲਓ, ਦੋ ਲਓ, ਅਲੱਗ-ਅਲੱਗ ਡਿਜ਼ਾਈਨ ਨੇਗੇ। ਲਓ ਜੀ, ਨੈਕਸਟ ਪ੍ਰਿੰਟ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਥੋੜਾ ਜਿਹਾ ਇਹ ਵਾਲਾ ਜਿਹੜਾ ਪ੍ਰਿੰਟ ਹੈਗਾ, ਬਰੀਕ ਪ੍ਰਿੰਟ ਦੇ ਵਿੱਚ ਹੈਗਾ ਡਿਜ਼ਾਈਨ ਕੀਤਾ ਹੋਇਆ। ਤੇ ਇਸ ਤਰ੍ਹਾਂ ਸ਼ਰਟ ਹੈਗੀ ਇਹ ਵਾਲੀ, ਤੇ ਇਹਦੇ ਨਾਲ ਇਦਾਂ ਬਾਟਮ ਹੈਗੀ ਇਹ ਵਾਲੀ। ਤੇ ਦੁਪੱਟਾ ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਇਸ ਤਰ੍ਹਾਂ ਦੁਪੱਟਾ ਡਿਜ਼ਾਈਨ ਕੀਤਾ ਹੋਇਆ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈਗਾ। ਤੇ ਦੁਪੱਟੇ ਵੀ ਖੁੱਲੇ ਡੁੱਲੇ ਨੇ, 2.5 ਮੀਟਰ 44 ਇੰਚ ਪਣਾ, ਜਿੱਦਾਂ ਕਿ ਆਪਾਂ ਸੇਲ ਕਰਦੇ ਆਂਗੇ ਸੂਟ, ਉਦਾਂ ਹੀ ਦੁਪੱਟੇ ਨੇਗੇ ਸਾਰੇ। ਇਸ ਤੋਂ ਬਾਅਦ ਹੈਗਾ ਜੀ ਮਿਰਾਬ ਸਿਲਕ ਦੇ ਵਿੱਚ ਸੂਟ ਨੇਗੇ, ਪ੍ਰਾਈਸ ਸੇਮ ਹੈਗਾ। ਫੈਬਰਿਕ ਦੀ ਕੁਆਲਿਟੀ ਬਹੁਤ ਹੀ ਜ਼ਿਆਦਾ ਸੋਹਣੀ ਹੈ। ਇਹਦਾ ਦੁਪੱਟੇ ਬਹੁਤ ਹੀ ਜ਼ਿਆਦਾ ਸੋਹਣੇ ਨੇਗੇ, ਲਾਈਨਿੰਗ ਲੱਗੂਗੀ, ਟਿਸਟਾ ਬ੍ਰੈਂਡ ਦੇ ਨੇਗੇ। ਇਦਾਂ ਇਹ ਵਾਲੀ ਸ਼ਰਟ ਰਹੂਗੀ, ਇਸ ਤਰ੍ਹਾਂ ਇਹ ਵਾਲੀ ਇਸ ਤਰ੍ਹਾਂ ਸ਼ਰਟ ਰਹੂਗੀ ਤੇ ਨਾਲ ਹੈਗੀ ਆ ਬਾਟਮ ਤੇ ਵਿਦ ਦੁਪੱਟਾ। ਦੁਪੱਟਾ ਨਾ ਥੋੜੇ ਜਿਹੇ ਇਹ ਵਾਲੇ ਨੇ ਜਿਹੜੇ ਥੋੜੇ ਇਹਦੀ ਡਿਜ਼ਾਈਨਿੰਗ ਹੈ ਚੈੱਕ ਦੇ ਵਿੱਚ ਹੈਗੀ, ਚੈੱਕ ਦੇ ਵਿੱਚ ਡਿਜ਼ਾਈਨ ਕੀਤੇ ਹੋਏ ਦੁਪੱਟੇ ਨੇਗੇ। ਦੇਖੋ, ਖੁੱਲੇ ਡੁੱਲੇ ਦੁਪੱਟੇ ਨੇ, ਬਹੁਤ ਹੀ ਜ਼ਿਆਦਾ ਸੋਹਣੇ। ਕੋਈ ਸੂਟ ਦਾ ਇਦਾਂ ਨਹੀਂ ਹੈਗਾ ਵੀ ਇਹਨਾਂ ਦਾ ਲਾਂਭਾ ਹੈਗਾ, ਕੁਛ ਵੀ ਨਹੀਂ, ਕੋਈ ਕਲਰ ਫੇਂਟ ਕੁਛ ਵੀ ਨਹੀਂ ਹੁੰਦਾ। ਤੇ ਬਹੁਤ ਹੀ ਜ਼ਿਆਦਾ ਸੋਹਣੇ ਫੁੱਲ ਪਿਓਰ ਦੇ ਦੁਪੱਟੇ ਨੇ, ਬਿਲਕੁਲ ਲਾਈਟ ਵੇਟ। ਦੇਖੋ, ਸਰਦਾਰੀ ਜਿਹੇ ਸੂਟ ਨੇਗੇ, ਸਰਦਾਰੀ ਜਿਹੀ ਲੁੱਕ ਆਉਂਦੀ ਹੈਗੀ ਜਦੋਂ ਆਪਾਂ ਸਟਿਚ ਕਰਵਾਵਾਂਗੇ ਹਨਾ ਇਹਨਾਂ ਨੂੰ। ਇਹਦੇ ਵਿੱਚ ਹੈਗੇ ਨੇ ਆਪਣੇ ਕੋਲੇ ਪ੍ਰਿੰਟ, ਮੈਂ ਤੁਹਾਨੂੰ ਸ਼ੋਅ ਕਰ ਦਿੰਦੀ ਹਾਂ ਉਹ ਵੀ। ਇਹਦਾ ਮੈਂ ਤੁਹਾਨੂੰ ਇੱਕ ਪੀਸ ਖੋਲ ਕੇ ਦਿਖਾ ਦਿੰਦੀ ਹਾਂ। ਇਹਦੇ ਵਿੱਚ ਹੈਗੇ ਨੇਗੇ ਕਲਰ, ਮੈਂ ਤੁਹਾਨੂੰ ਸ਼ੋਅ ਕਰ ਦੂੰ। ਬਟ ਇਹ ਵਾਲੀ ਬਾਟਮ ਰਹੂਗੀ ਤੇ ਇਸ ਤਰ੍ਹਾਂ ਇਹ ਵਾਲੀ ਰਹੂਗੀ ਜੀ ਸ਼ਰਟ ਰਹੂਗੀ ਤੇ ਇਹਦਾ ਦੁਪੱਟਾ ਤੁਸੀਂ ਦੇਖੋ। ਲਓ ਜੀ, ਦੇਖੋ ਕਿੰਨਾ ਜ਼ਿਆਦਾ ਸੋਹਣਾ ਦੁਪੱਟਾ ਬਣਿਆ ਹੋਇਆ। ਇਦਾਂ ਦੇ ਪ੍ਰਿੰਟ ਤੁਹਾਨੂੰ ਕਿਤੋਂ ਵੀ ਨਹੀਂ ਮਿਲਣੇ, ਸਿਰਫ ਆਪਣੇ ਬੁਟੀਕ ਤੋਂ ਮਿਲਣਗੇ। ਤੇ ਬਹੁਤ ਹੀ ਸੋਚ ਸਮਝ ਕੇ ਆਪਾਂ ਹਨਾ ਪ੍ਰਿੰਟ ਡਿਜ਼ਾਈਨ ਲੈ ਕੇ ਆਉਣੇ ਆਂਗੇ ਵੀ ਸੁਪਰ ਡੁਪਰ ਹਿੱਟ, ਵੀ ਕਿਸੇ ਦੇ ਵੀ ਨਹੀਂ ਪਾਏ ਤੁਹਾਨੂੰ ਮਿਲਣਗੇ ਹਜੇ ਤੱਕ ਇਹ ਵਾਲੇ ਸੂਟ। ਬਿਲਕੁਲ ਨਵੀਂ ਕਲੈਕਸ਼ਨ ਲੇਟੈਸਟ ਆਪਣੇ ਕੋਲ ਆਈ ਹੈ ਇਹ ਵਾਲੀ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾ ਦਿੰਦੀ ਹਾਂ। ਸੈਕਿੰਡ ਕਲਰ ਇਹ ਵਾਲਾ ਰਹੂਗਾ, ਪਿਸਤਾ ਸ਼ੇਡ ਹੈਗਾ। ਲਓ ਜੀ, ਇਹ ਸ਼ਰਟ, ਬਾਟਮ ਤੇ ਦੁਪੱਟਾ। ਦੁਪੱਟਾ ਸੇਮ ਹੈ, ਬਸ ਕਲਰ ਇਹਦੇ ਵਿੱਚ ਪਿਸਤਾ ਹੈਗਾ ਐਡ ਕੀਤਾ ਹੋਇਆ। ਕੋਈ ਵੀ ਲੈ ਲਿਓ ਤੁਹਾਨੂੰ ਪਸੰਦ ਆਇਆ ਜਿਹੜਾ ਵੀ। ਤੇ ਨੈਕਸਟ ਹੈਗਾ ਬਲੂ। ਲਓ ਜੀ, ਇਹ ਵਾਲੀ ਸ਼ਰਟ ਰਹੂਗੀ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ ਤੇ ਬਾਟਮ ਤੇ ਨਾਲ ਹੈਗਾ ਦੁਪੱਟਾ ਇਹਦਾ। ਦੁਪੱਟੇ ਦੇ ਡਿਜ਼ਾਈਨ ਦਿਖਾ ਦਿੰਦੀ ਹਾਂ। ਦੁਪੱਟੇ ਦੇ ਡਿਜ਼ਾਈਨ ਬਹੁਤ ਹੀ ਜ਼ਿਆਦਾ ਸੋਹਣੇ ਨੇਗੇ, ਦੇਖੋ ਜੀ। ਨਾਲੇ ਆਪਾਂ ਮਤਲਬ ਕੁਛ ਹਟ ਕੇ ਜੇ ਦੁਪੱਟੇ ਲੈ ਕੇ ਆਏ ਆ, ਫੈਬਰਿਕ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ, ਲਾਈਟ weight fabric ਹੈਗਾ ਬਿਲਕੁਲ, ਦੇਖ ਸਕਦੇ ਹੋ। ਲਓ ਜੀ, ਨੈਕਸਟ ਹੈਗਾ ਮਹਿਰੂਨ ਸ਼ੇਡ ਦੇ ਵਿੱਚ ਹੈਗਾ ਤੇ ਇਸ ਤਰ੍ਹਾਂ ਇਹ ਵਾਲੀ ਸ਼ਰਟ ਰਹੂਗੀ ਤੇ ਨਾਲ ਬਾਟਮ ਹੈਗੀ ਮਹਿਰੂਨ ਤੇ ਮਹਿਰੂਨ ਹੀ ਦੁਪੱਟਾ ਤੁਸੀਂ ਦੇਖ ਸਕਦੇ ਹੋਵੋਗੇ। ਲਓ ਜੀ, ਟੀਸਟਾ ਦੇ ਇਦਾਂ ਹੀ ਤੁਹਾਡੇ ਲਈ ਸੋਹਣੇ ਸੋਹਣੇ ਪ੍ਰਿੰਟ ਲੈ ਕੇ ਆਉਂਦੇ ਰਹਾਂਗੇ, ਜਿੱਦਾਂ ਕਿ ਹੁਣ ਇੰਨੀ ਸੋਹਣੀ ਕਲੈਕਸ਼ਨ ਲੈ ਕੇ ਆਏ ਆਪਾਂ ਹਨਾ। ਤੇ ਅੱਗੇ ਸਰਦੀਆਂ ਵਾਲੇ ਸੂਟ ਵੀ ਟੀਸਟਾ ਦੇ ਵਿੱਚ ਬਹੁਤ ਜ਼ਿਆਦਾ ਸੋਹਣੀ ਕਲੈਕਸ਼ਨ ਲੈ ਕੇ ਆਵਾਂਗੇ। ਲਓ ਜੀ, ਦੇਖੋ, 3500 ਪ੍ਰਾਈਸ ਹੈ ਸਾਰਿਆਂ ਦਾ, 3550 ਸੌਰੀ। ਇਸ ਤੋਂ ਬਾਅਦ ਹੈਗੇ ਨੇ ਸਪਰਿੰਗ ਸਿਲਕ ਦੇ ਵਿੱਚ ਸੂਟ ਨੇਗੇ ਤੇ ਇਹ ਵੀ ਤੁਸੀਂ ਸੂਟ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣੇ ਸ਼ਾਨਦਾਰ ਸੂਟ ਨੇ। ਤੇ ਇਸ ਤਰ੍ਹਾਂ ਰਹੂਗਾ ਜੀ ਸ਼ਰਟ, ਇਦਾਂ ਇਹ ਵਾਲੀ ਰਹੂਗੀ ਸ਼ਰਟ ਰਹੂਗੀ ਤੇ ਬਾਟਮ ਹੈਗੀ ਇਹਦੇ ਨਾਲ ਪਰਪਲ ਸ਼ੇਡ ਦੇ ਵਿੱਚ ਤੇ ਨਾਲ ਹੈਗਾ ਗਾ ਚਨੌਨ ਦਾ ਦੁਪੱਟਾ। ਲਓ ਜੀ, ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਹੈਗਾ ਚਨੌਨ ਦਾ। ਪਹਿਲਾ ਸੂਟ ਇਹ ਵਾਲਾ ਸੀਗਾ।
ਲਓ ਜੀ, ਅਗਲਾ ਹੈਗਾ ਫਰੋਜ਼ੀ ਤੇ ਫਰੋਜ਼ੀ ਦੁਪੱਟਾ। ਸਿਰਫ ਮੈਂ ਤੁਹਾਨੂੰ ਦੁਪੱਟੇ ਖੋਲ ਕੇ ਦਿਖਾ ਦਿੰਦੀ ਹਾਂ ਕਿਉਂਕਿ ਇਹ ਵਾਲੀ ਸ਼ਰਟ ਹੈ, ਇਹ ਵਾਲੀ ਬਾਟਮ ਰਹੂਗੀ। ਦੁਪੱਟਿਆਂ ਦੇ ਡਿਜ਼ਾਈਨ ਦੇਖੋ, ਸੁਪਰ ਡੁਪਰ ਹਿੱਟ ਨੇਗੇ, ਪੂਰੇ ਸੋਹਣੇ। ਲਓ ਜੀ, ਫੋਰ ਸਾਈਡ ਬਾਰਡਰ ਤੇ ਪ੍ਰਿੰਟਿੰਗ ਹੋਈ ਹੋਈ ਹੈਗੀ, ਕੋਈ ਸਲਿੱਪ ਨਹੀਂ ਕਰਦਾ ਦੁਪੱਟਾ। ਇਸ ਤੋਂ ਬਾਅਦ ਹੈਗਾ ਮਜੈਂਟਾ ਸ਼ੇਡ ਦੇ ਵਿੱਚ ਹੈਗਾ। ਲਓ ਜੀ, ਇਹ ਵਾਲੀ ਹੈਗੀ ਹੈ ਸ਼ਰਟ ਹੈਗੀ ਤੇ ਇਸ ਨਾਲ ਦੀ ਇਹ ਵਾਲੀ ਬਾਟਮ ਹੈਗੀ ਤੇ ਇਹਦਾ ਦੁਪੱਟਾ ਵੀ ਤੁਹਾਨੂੰ ਦਿਖਾ ਦਿੰਨੇ ਆਂਗੇ। ਇੱਕ ਲੋ ਸੂਟ ਦੋ ਲੋ, ਪ੍ਰਿੰਟਿੰਗ ਡਿਜ਼ਾਈਨ ਅਲੱਗ-ਅਲੱਗ ਨੇ, ਤੁਸੀਂ ਚੁਆਇਸ ਕਰ ਸਕਦੇ ਹੋਗੇ ਆਪਣੀ ਕਿਵੇਂ ਦਾ ਤੁਸੀਂ ਲੈਣਾ ਚਾਹੁੰਦੇ ਹੋ। ਤੁਸੀਂ ਇਹ ਵਾਲਾ ਦੁਪੱਟਾ ਵੀ ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ ਹੈਗਾ। ਇਹ ਪਰਪਲ ਸੂਟ ਦਾ ਸੈਕਿੰਡ ਕਲਰ ਹੈਗਾ, ਵਾਈਨ ਸ਼ੇਡ ਹੈਗਾ। ਹਾਂਜੀ, ਵਾਈਨ ਸ਼ੇਡ ਹੈਗਾ ਤੇ ਨਾਲ ਹੈਗੀ ਹੈ ਇਹ ਵਾਲੀ ਬਾਟਮ ਹੈਗੀ ਤੇ ਇਹ ਵਾਲੀ ਸ਼ਰਟ ਰਹੂਗੀ ਤੇ ਦੁਪੱਟਾ ਤੁਸੀਂ ਦੇਖ ਸਕਦੇ ਹੋਗੇ, ਨਾਲ ਚਿਨੌਨ ਦਾ ਦੁਪੱਟਾ ਹੈਗਾ। ਲਓ ਜੀ, ਲਓ ਜੀ, ਪੀਚ ਸ਼ੇਡ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ। ਸ਼ਰਟ, ਬਾਟਮ, ਇਹ ਵਾਲੀ ਸ਼ਰਟ ਰਹੂਗੀ, ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ ਤੇ ਦੁਪੱਟਾ ਇਹਦੇ ਨਾਲ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਲਓ ਜੀ, ਫੋਰ ਸਾਈਡ ਬਾਰਡਰ, ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਸੋਹਣੀ ਬਣੀ ਹੋਈ ਹੈ। ਲਓ ਜੀ, ਜਲਦੀ ਜਲਦੀ ਆਰਡਰ ਕਰ ਦਿਓ ਸੂਟ ਕਿਉਂਕਿ ਲਿਮਟਿਡ ਜਿਹੇ ਸੂਟ ਨੇ, ਦੁਬਾਰਾ ਨਹੀਂ ਮਿਲਣੇ। ਲਓ ਜੀ, ਗ੍ਰੇ ਕਲਰ ਦੇ ਵਿੱਚ ਹੈਗਾ, ਸ਼ਰਟ ਰਹੂਗੀ ਤੇ ਬਾਟਮ ਰਹੂਗੀ ਤੇ ਨਾਲ ਹੈਗਾ ਦੁਪੱਟਾ ਫੋਰ ਸਾਈਡ, ਬਹੁਤ ਹੀ ਜ਼ਿਆਦਾ ਸੋਹਣਾ ਫੋਰ ਸਾਈਡ ਦੁਪੱਟਾ ਬਣਿਆ ਹੋਇਆ ਹੈਗਾ। ਲਓ ਜੀ, ਲਾਸਟ ਸੂਟ ਹੈਗਾ ਗਾ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਬਣਿਆ ਹੋਇਆ, ਸ਼ਰਟ, ਬਾਟਮ ਤੇ ਦੁਪੱਟਾ ਤੁਸੀਂ ਦੇਖ ਸਕਦੇ ਹੋਗੇ।
ਜਿਹੜੀ ਦੁਪੱਟਿਆਂ ਦੀ ਕਲੈਕਸ਼ਨ ਹੈ ਨਾ, ਮਤਲਬ ਸੂਟਸ ਆ ਨਾ, ਦੁਪੱਟਾ ਸੂਟ, ਉਹ ਟੀਸਟਾ ਦੇ ਵਿੱਚ ਹੀ ਬਹੁਤ ਜ਼ਿਆਦਾ ਸੋਹਣੇ ਆਉਂਦੇ ਨੇ। ਦੇਖੋ, ਡਿਜ਼ਾਈਨ ਸਾਰਿਆਂ ਦੇ ਅਲੱਗ-ਅਲੱਗ ਨੇ, ਹਨਾ। ਫੈਬਰਿਕ ਦੀ ਕੁਆਲਿਟੀ ਬਹੁਤ ਵਧੀਆ ਹੈਗੀ ਤੇ ਇੱਕ ਤੋਂ ਇੱਕ ਪ੍ਰਿੰਟ ਹਟ ਕੇ ਹੈਗਾ। ਤੁਹਾਡੇ ਸਾਹਮਣੇ ਪ੍ਰੋਪਰ ਵੀਡੀਓ ਬਣਾ ਕੇ ਤੁਹਾਨੂੰ ਸ਼ੋਅ ਕਰ ਦਿਆਂਗੇ। ਸੂਟ ਪ੍ਰੋਪਰ ਦੇਖੋ, ਦੁਪੱਟੇ ਦਿਖਾਏ ਨੇਗੇ, ਹਨਾ। ਤੇ ਮੇਨ ਗੱਲ ਭੈਣਾਂ ਦੀ ਹੁੰਦੀ ਆ ਵੀ ਸਾਨੂੰ ਦੁਪੱਟਾ ਸੋਹਣਾ ਚਾਹੀਦਾ ਹੈਗਾ, ਤਾਂ ਕਰਕੇ ਆਪਾਂ ਸਾਰੇ ਹੀ ਖੋਲ ਕੇ ਦਿਖਾਏ ਨੇ ਤੁਹਾਨੂੰ ਵੀ ਇਹ ਦੁਪੱਟਾ ਤੁਸੀਂ ਦੇਖ ਸਕਦੇ ਹੋਗੇ ਵੀ ਇਸ ਤਰ੍ਹਾਂ ਇਹਨੇ ਬਹੁਤ ਹੀ ਜ਼ਿਆਦਾ ਸੋਹਣਾ। ਬਾਕੀ ਆਪਣੇ ਸੂਟਸ ਵਗੈਰਾ ਲੈਂਦੇ ਨੇ, ਆਰਡਰ ਕਰਦੇ ਨੇ ਭੈਣ ਹੋਣੀ ਆ ਤੇ ਬਹੁਤ ਹੀ ਜ਼ਿਆਦਾ ਪਸੰਦ ਆਉਂਦੇ ਨੇ। ਇਦਾਂ ਹੀ ਪਸੰਦ ਆਉਂਦੇ ਰਹਿਣ, ਇਦਾਂ ਹੀ ਤੁਹਾਡੇ ਲਈ ਸੋਹਣੀਆਂ ਸੋਹਣੀਆਂ ਚੀਜ਼ਾਂ ਆਪਾਂ ਸੂਟਸ ਲੈ ਕੇ ਆਉਂਦੇ ਰਹੀਏ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ। ਕੋਈ ਵੀ ਤੁਸੀਂ ਬ੍ਰਾਈਡਲ, ਹਨਾ, ਪਾਰਟੀ ਵੇਅਰ ਸੂਟਸ ਰੈਡੀ ਕਰਵਾਉਣਾ ਚਾਹੁੰਦੇ ਹੋ, ਤੁਸੀਂ ਆਪਣਾ ਆਰਡਰ ਦੇ ਸਕਦੇ ਹੋਗੇ। ਜਿਵੇਂ ਦਾ ਵੀ ਤੁਸੀਂ ਮਤਲਬ ਡਿਜ਼ਾਈਨ ਰੈਡੀ ਕਰਵਾਉਣਾ ਹੈਗਾ, ਸਾਡੇ ਨਾਲ ਪਿਕ ਸ਼ੇਅਰ ਕਰ ਸਕਦੇ ਹੋਗੇ। ਇਹਨਾਂ ਦੇ ਵਿੱਚੋਂ ਜੇ ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋ ਸੂਟ, ਤਾਂ ਤੁਸੀਂ ਆਪਣਾ ਮੇਜ਼ਰਮੈਂਟ ਪਰਫੈਕਟ ਭੇਜ ਦਿਓ, ਤਾਂ ਆਪਾਂ ਸਿਲਾਈ ਵੀ ਕਰ ਦਾਂਗੇ। ਬਾਕੀ ਤੁਸੀਂ ਅਨਸਟਿਚ ਜਿੱਥੇ ਮੰਗਵਾਉਣਾ ਚਾਹੁੰਦੇ ਹੋ, ਉੱਥੇ ਵੀ ਆਪਾਂ ਭੇਜ ਦਾਂਗੇ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।